ਇੱਦਾਂ ਗੱਲ ਵਾ ਕਿ ਪਹਿਲਾਂ ਨਸ਼ੇ 'ਚ ਪੈ ਗਏ ਹਾਂ ਤੇ ਨਸ਼ੇ 'ਚ ਪੈ ਕੇ ਤੇ ਬਹੁਤ ਹੀ ਜ਼ਿਆਦਾ ਮਾਹੌਲ ਸਾਡਾ ਖਰਾਬ ਹੋ ਗਿਆ ਹੈਗਾ। ਤੇ ਸੁਧਰੇ ਅਸੀਂ ਇੱਦਾਂ ਜੇ ਕਿ ਵਿਗੜਦਾ ਤੇ ਚਿਰ ਨਹੀਂ ਲੱਗਦਾ, ਬੰਦਾ ਤੇ ਵਿਗੜਦਾ ਵਾ, ਸੁਧਰਦੇ ਹੀ ਚਿਰ ਲੱਗਦਾ ਵਾ। ਉਹ ਵੀ ਮਹਾਰਾਜ ਨੇ ਕਿਰਪਾ ਕੀਤੀ ਕਿ ਡਾਕਟਰ ਸ਼ੇਰ ਸਿੰਘ ਹੁਣੀ ਸਾਡੇ ਪਿੰਡ ਆਏ ਸੀਗੇ। ਕਿਸੇ ਨੇ ਇਸ਼ਾਰਾ ਕਰਤਾ ਕਿ ਸਿੰਘ ਕੋਈ ਲਾਗੇ ਬੈਠਾ ਵਾ ਮੇਰੇ ਵੱਲੋਂ, ਤੇ ਮੈਂ ਵੀ ਉਦੋਂ ਸ਼ਰਾਬ ਪੀਤੀ ਸੀਗੀ। ਮੈਨੂੰ ਪੁੱਛਣ ਦੇ ਕਿ ਕੌਣ ਵਾ, ਤੇ ਸਾਰੇ ਪਿੰਡ ਵਾਲੇ ਜਿੰਨੇ ਪਰਿਵਾਰ ਜਿਨ੍ਹਾਂ ਦੇ ਘਰ ਗਏ ਸੀਗੇ, ਸਾਰੇ ਮੇਰੇ ਦੁਆਲੇ ਹੋ ਗਏ। ਤੇ ਉਹਨਾਂ ਨੇ ਵੀ ਅਰਦਾਸ ਬੇਨਤੀ ਵੀ ਕਰਾਈ ਉੱਥੇ ਭਾਈ ਸਾਹਿਬ ਕੋਲ ਕਿ ਨਾਂ ਜ਼ਰੂਰ ਮੁੰਡੇ ਦਾ ਲਿਓ ਤੇ ਅਰਦਾਸ ਬੇਨਤੀ ਕਰੋ, ਨਸ਼ਾ ਛੱਡੇ। 6-7 ਸਾਲ ਨਸ਼ਾ ਕੀਤਾ ਲਗਾਤਾਰ ਭਾਜੀ, ਤੇ ਸਮੈਕ ਦਾ ਨਸ਼ਾ ਕੀਤਾ, ਸ਼ਰਾਬ ਵੀ ਪੀ ਲਈ ਦੀ ਸੀਗੀ, ਸਮੈਕ ਵੀ ਪੀ ਲਈ। ਵੇਖੋ, ਜਿਹੜੇ ਤੇ ਨਸ਼ਾ ਕਰਦੇ ਉਹ ਤੇ ਸੱਜਣ ਹੋ ਜਾਂਦੇ ਨੇ ਉਹ ਵੇਲੇ, ਹੈ ਨਾ, ਤੇ ਜਿਹੜੇ ਨਹੀਂ ਕਰਦੇ ਉਹ ਸਾਨੂੰ ਦੁਸ਼ਮਣ ਜਾਪਣ ਡੈ ਪੈਂਦੇ ਨੇ। ਉਹ ਸਮਝਾਉਂਦੇ ਸੀਗੇ, ਅਸੀਂ ਸਮਝਦੇ ਨਹੀਂ ਸੀਗੇ। ਨੀਂਦ 'ਤੇ ਵੀ ਫਰਕ ਪੈਂਦਾ ਵਾ ਤੇ ਆਪਣੇ ਵਰਕਆਊਟ 'ਤੇ ਵੀ ਫਰਕ ਪੈਂਦਾ ਵਾ ਕਿ ਬੰਦੇ ਨੂੰ ਤਰੇਲੀਆਂ ਵੀ ਆਉਂਦੀਆਂ ਤੇ ਕੰਮ ਬੰਦੇ ਕੋਲ ਹੁੰਦਾ ਨਹੀਂ, ਹੈ ਨਾ। ਉਹ 'ਚ ਕੋਈ ਏਡੀ ਆਪਣੇ ਸਟੈਮਿਨਾ ਨਹੀਂ ਰਹਿ ਜਾਂਦਾ ਕਿ ਮੈਂ ਆਪਣਾ ਕੋਈ ਕੰਮ ਕਰਾਂ। ਵੇਖੋ ਜੀ, ਅੰਤਰ ਤੇ ਬੜਾ ਵਾ। ਉਦੋਂ ਹਰ ਕੋਈ ਸਾਨੂੰ ਆਂਹਦੇ ਕਿ ਲਾਗੇ ਨਾ ਲੱਗੇ, ਤੇ ਹੁਣ ਹਰ ਕੋਈ ਗਲ ਨਾਲ ਲਾਉਂਦਾ ਵਾ।
ਗੁਰਬਾਣੀ ਪੜ੍ਹਨ ਤੇ ਸੁਣਨ ਦੇ ਨਾਲ ਅਸੀਂ ਅਕਸਰ ਦੇਖਦੇ ਤੇ ਸੁਣਦੇ ਹਾਂ ਕਿ ਬਹੁਤ ਜ਼ਿੰਦਗੀ 'ਚ ਬਦਲਾਅ ਆਉਂਦਾ, ਬੜੇ ਚੰਗੇ ਕੰਮ ਹੁੰਦੇ ਨੇ ਜਿਹੜਾ ਵੀ ਸ਼ਖਸ ਗੁਰਬਾਣੀ ਦੇ ਨਾਲ ਜੁੜਦਾ ਹੈ। ਅਜਿਹੇ ਹੀ ਇੱਕ ਸ਼ਖਸ ਨੇ ਬਟਾਲੇ ਸ਼ਹਿਰ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਰਹਿਣ ਵਾਲੇ ਸੁਧੀਰ ਚਾਬਾ। ਜਨਮ ਤਾਂ ਲਿਆ ਸੀ ਬ੍ਰਾਹਮਣ ਪਰਿਵਾਰ ਦੇ ਵਿੱਚ, ਪਰ ਜਦੋਂ ਗੁਰਬਾਣੀ ਨਾਲ ਜੁੜੇ ਤਾਂ ਸੁਧੀਰ ਸਿੰਘ ਚਾਬਾ ਬਣ ਗਏ। ਗੁਰੂ ਦੇ ਜਹਾਜ਼ੇ ਚੜ੍ਹੇ, ਪਰ ਗੁਰੂ ਦੇ ਜਹਾਜ਼ੇ ਚੜ੍ਹੇ ਕਿਉਂ, ਇਹ ਜਾਣਨਾ ਜ਼ਿਆਦਾ ਜ਼ਰੂਰੀ ਹੈ। ਇਹ ਜਾਣਾਂਗੇ ਸੁਧੀਰ ਸਿੰਘ ਚਾਬਾ ਹੋਣਾਂ ਦੀ ਜ਼ੁਬਾਨੀ ਕਿ ਸੁਧੀਰ ਕੁਮਾਰ ਚਾਬਾ ਤੋਂ ਸੁਧੀਰ ਸਿੰਘ ਚਾਬਾ ਕਿਸ ਤਰ੍ਹਾਂ ਬਣੇ। ਗੱਲਬਾਤ ਕਰ ਲਾਂਗੇ ਸੁਧੀਰ ਸਿੰਘ ਚਾਬਾ ਹੋਣਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਪਹਿਲਾਂ ਤੇ ਜਾਣਕਾਰੀ ਦਿਓ ਕਿ ਗੁਰਬਾਣੀ ਨਾਲ ਕਿੱਦਾਂ ਜੁੜੇ ਤੇ ਸੁਧੀਰ ਕੁਮਾਰ ਚਾਬਾ ਤੋਂ ਸੁਧੀਰ ਸਿੰਘ ਚਾਬਾ, ਸਿੰਘ ਕਿੱਦਾਂ ਸਜੇ?
ਵੀਰ ਜੀ, ਇਹ ਇੱਦਾਂ ਗੱਲ ਵਾ ਕਿ ਪਹਿਲਾਂ ਨਸ਼ੇ 'ਚ ਪੈ ਗਏ ਹਾਂ ਤੇ ਨਸ਼ੇ 'ਚ ਪੈ ਕੇ ਤੇ ਬਹੁਤ ਹੀ ਜ਼ਿਆਦਾ ਮਾਹੌਲ ਸਾਡਾ ਖਰਾਬ ਹੋ ਗਿਆ ਹੈਗਾ। ਤੇ ਸੁਧਰੇ ਅਸੀਂ ਇੱਦਾਂ ਜੇ ਕਿ ਵਿਗੜਦਾ ਤੇ ਚਿਰ ਨਹੀਂ ਲੱਗਦਾ, ਬੰਦਾ ਤੇ ਵਿਗੜਦਾ ਵਾ, ਸੁਧਰਦੇ ਹੀ ਚਿਰ ਲੱਗਦਾ ਵਾ। ਤੇ ਉਹ ਵੀ ਮਹਾਰਾਜ ਨੇ ਕਿਰਪਾ ਕੀਤੀ ਕਿ ਡਾਕਟਰ ਸ਼ੇਰ ਸਿੰਘ ਹੁਣੀ ਸਾਡੇ ਪਿੰਡ ਆਏ ਸੀਗੇ, ਜਿਹੜੇ ਤੁਹਾਨੂੰ ਪਤਾ ਹੀ ਆ ਕਿ ਨਿਸ਼ਕਾਮ ਕੀਰਤਨੀ ਜਥੇ ਨੂੰ ਚਲਾਉਂਦੇ ਨੇ, ਹੈ ਨਾ, ਘਰ ਘਰ ਸਮਾਗਮ ਹੁੰਦੇ ਨੇ ਨਿਸ਼ਕਾਮ ਕੀਰਤਨੀ ਦੇ।
ਤੇ ਉਹ ਸਾਡੇ ਪਿੰਡ ਆਏ ਆ ਤੇ ਮੈਂ ਵੀ ਉੱਥੇ ਚਲਾ ਗਿਆ। ਤੇ ਉੱਥੇ ਉਹਨਾਂ ਨੇ ਆਪਣੀ ਸੇਧ ਦੇਣ ਦੇ ਬੱਚਿਆਂ ਨੂੰ, ਬਚਨ ਕਰਨ ਦੇ ਸੀਗੇ ਤੇ ਕਿਸੇ ਨੇ ਇਸ਼ਾਰਾ ਕਰਤਾ ਕਿ ਸਿੰਘ ਕੋਈ ਲਾਗੇ ਬੈਠਾ ਵਾ ਮੇਰੇ ਵੱਲੋਂ। ਤੇ ਮੈਂ ਵੀ ਉਦੋਂ ਸ਼ਰਾਬ ਪੀਤੀ ਸੀਗੀ। ਹਾਂਜੀ, ਤੇ ਹਾਂਜੀ, ਕਲੀਨ ਸ਼ੇਵ ਸੀ, ਹਾਂਜੀ। ਤੇ ਮੈਂ ਉਹਨਾਂ ਆਵਾਜ਼ ਮਾਰੀ, ਅੱਗੇ ਆ, ਤੇ ਮੈਂ ਲਾਗੇ ਚਲ ਗਿਆ ਤੇ ਲਾਗੇ ਮਹਾਰਾਜ ਦਾ ਸਰੂਪ ਵੀ ਸੀਗਾ। ਤੇ ਮੈਨੂੰ ਆਂਹਦੇ ਕਿ ਹਾਂਜੀ, ਮੈਨੂੰ ਪੁੱਛਣ ਦੇ ਕਿ ਕੌਣ ਵਾ, ਤੇ ਸਾਰੇ ਪਿੰਡ ਵਾਲੇ ਜਿੰਨੇ ਉਹ ਪਰਿਵਾਰ ਜਿਹਨਾਂ ਦੇ ਘਰ ਗਏ ਸੀਗੇ, ਸਾਰੇ ਮੇਰੇ ਦੁਆਲੇ ਹੋ ਗਏ ਕਿ ਇਹ ਪੰਡਤ ਪਰਿਵਾਰ ਤੋਂ ਆ, ਇੰਨੇ ਉੱਚੇ ਪਰਿਵਾਰ ਤੋਂ ਆ, ਤੇ ਆਹ ਇਹਨਾਂ ਦੇ ਬਾਬੇ ਸੀਗੇ, ਐਸ ਸਕੂਲੇ ਇਹ ਪੜ੍ਹਿਆ ਵਾ ਚੰਗੇ ਵੱਡੇ, ਤੇ ਉੱਧਰੋਂ ਸਪੋਰਟਸਮੈਨ ਵੀ, ਇੰਨਾ ਇਹਦਾ ਸਰੀਰ ਸੀਗਾ ਤੇ ਹੁਣ ਇਹ ਹੱਡੀਆਂ ਦੀ ਮੁੱਠ ਰਹਿ ਗਿਆ ਜੇ। ਤੇ ਉਹ ਤੋਂ ਬਾਅਦ 'ਚੋਂ ਉਹਨਾਂ ਨੇ ਮੇਰੇ ਨਾਲ ਬਚਨ ਬਿਲਾਸ ਕੀਤੇ ਕਿ ਤੂੰ ਕੀ ਚਾਹੁੰਦਾ? ਫਿਰ ਮੈਂ ਸਾਰੀਆਂ ਦੱਸੀਆਂ ਕਿ ਮੈਂ ਤਾਂ ਇਸ ਚੀਜ਼ ਤੋਂ ਖਲਾਸੀ ਚਾਹੁੰਦਾ ਵਾਂ। ਤੇ ਇਹ ਆ ਕਿ ਉਹਨਾਂ ਨੇ ਮੇਰੀ ਅਰਦਾਸ ਬੇਨਤੀ ਵੀ ਕਰਾਈ ਉੱਥੇ ਭਾਈ ਸਾਹਿਬ ਕੋਲ ਕਿ ਨਾਂ ਜ਼ਰੂਰ ਮੁੰਡੇ ਦਾ ਲਿਓ ਤੇ ਅਰਦਾਸ ਬੇਨਤੀ ਕਰੋ, ਨਸ਼ਾ ਛੱਡੇ। ਫਿਰ ਜੈਕਾਰਾ ਛਡਾਇਆ। ਤੇ ਇਹ ਆ ਕਿ ਉਹ ਤੋਂ ਬਾਅਦ 'ਚ ਮੈਂ ਨਸ਼ਾ ਨਹੀਂ ਕੀਤਾ।
ਗੁਰੂ ਦੇ ਜੈਕਾਰੇ ਦੀ ਤਾਕਤ ਦਾ ਅੰਦਾਜ਼ਾ ਹੋਇਆ?
ਹਾਂਜੀ, ਵੇਖੋ ਜੀ, ਲਾਗੇ ਇੱਕ ਤੇ ਖੁਦ ਪਾਵਰ ਵਾ ਗੁਰੂ ਗ੍ਰੰਥ ਸਾਹਿਬ, ਤੇ ਹਰ ਜਨ ਹਰ ਦੋਈ ਏਕ ਹੈ, ਬਿਬ ਵਿਚਾਰ ਕਿਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸਮਾਏ। ਡਾਕਟਰ ਸਾਹਿਬ ਤੇ ਉਹਨਾਂ 'ਚ ਭੇਦ ਕੋਈ ਨਹੀਂ ਆ ਗੁਰੂ ਦੇ ਵਿੱਚ। ਹੁਣ ਇਹ ਗੱਲ ਨਹੀਂ ਕਰਦੇ, ਦੇਖੋ ਇੱਥੇ ਤੇ ਮਾਣ ਮਹਿਸੂਸ ਕਰਦੇ ਆ, ਬਾਬਾ ਜੀ ਸ਼ਾਇਦ ਸਾਨੂੰ ਕਲਾਸ ਲਾਉਣ ਸਾਡੀ ਕਿ ਇੰਨੀ ਗੱਲ ਵੱਡੀ ਨਹੀਂ ਕਰਨੀ, ਪਰ ਸਾਡੇ ਵਾਸਤੇ ਬੜੇ ਸਤਿਕਾਰ ਨੇ, ਬੜੀ ਕਿਰਪਾ ਕੀਤੀ, ਬੜੀ ਦੁਨੀਆ ਤੇ ਕਿਰਪਾ ਕੀਤੀ ਉਹਨਾਂ ਨੇ।
ਜਨਮ ਤੇ ਲਿਆ ਸੀ ਬ੍ਰਾਹਮਣ ਪਰਿਵਾਰ ਦੇ ਵਿੱਚ, ਉਸ ਸਮੇਂ ਪਰਿਵਾਰ 'ਚ ਕੌਣ ਕੌਣ ਸੀ ਤੇ ਹਾਲਾਤ ਕੀ ਸੀ?
ਫਾਦਰ ਸਾਹਿਬ ਵੀ, ਮਾਤਾ ਜੀ ਵੀ ਸੀਗੇ, ਤਿੰਨ ਭੈਣ ਤਿੰਨ ਭਰਾ, ਦੋ ਭੈਣਾਂ ਦੀ ਮੈਰਿਜ ਹੋ ਗਈ ਸੀਗੀ ਤੇ ਮੇਰੀ ਵੀ ਹੋ ਗਈ ਸੀ। ਤੇ ਬਾਕੀ ਇੱਕ ਛੋਟਾ ਬ੍ਰਦਰ ਮੇਰਾ ਇੰਗਲੈਂਡ ਹੀ ਆ ਤੇ ਦੋ ਇੱਥੇ ਹੀ ਆ, ਇੱਕ ਭੈਣ ਤੇ ਇੱਕ ਭਰਾ ਛੋਟਾ। ਉਹ
ਕਿੰਨਾ ਸਮਾਂ ਨਸ਼ਾ ਕੀਤਾ ਤੇ ਕਿਹੜਾ ਨਸ਼ੇ 'ਚ ਗੁਲਤਾਨ ਹੋਏ?
6-7 ਸਾਲ ਨਸ਼ਾ ਕੀਤਾ ਲਗਾਤਾਰ ਭਾਜੀ, ਤੇ ਸਮੈਕ ਦਾ ਨਸ਼ਾ ਕੀਤਾ, ਸ਼ਰਾਬ ਵੀ ਪੀ ਲਈ ਦੀ ਸੀਗੀ, ਸਮੈਕ ਵੀ ਨਾਲ ਹੀ।
ਉਸ ਸਮੇਂ ਯਾਰ ਦੋਸਤ ਜਾਂ ਜਿਹੜੇ ਨਹੀਂ ਸੀ ਨਸ਼ਾ ਕਰਦੇ, ਉਹਨਾਂ ਦੇ ਪ੍ਰਤੀ ਤੁਸੀਂ ਕੀ ਸੋਚਦੇ ਸੀ ਤੇ ਉਹ ਤੁਹਾਡੇ ਪ੍ਰਤੀ ਕੀ ਸੋਚਦੇ ਸੀ?
ਵੇਖੋ, ਜਿਹੜੇ ਤੇ ਨਸ਼ਾ ਕਰਦੇ ਉਹ ਤੇ ਸੱਜਣ ਹੋ ਜਾਂਦੇ ਨੇ ਉਹ ਵੇਲੇ, ਹੈ ਨਾ, ਤੇ ਜਿਹੜੇ ਨਹੀਂ ਕਰਦੇ ਉਹ ਸਾਨੂੰ ਦੁਸ਼ਮਣ ਜਾਪਣ ਡਹਿ ਪੈਂਦੇ ਨੇ। ਉਹ ਸਮਝਾਉਂਦੇ ਸੀਗੇ, ਅਸੀਂ ਸਮਝਦੇ ਨਹੀਂ ਸੀਗੇ। ਬੜੇ ਤਰੀਕੇ ਨਾਲ, ਕਿਉਂਕਿ ਸਮਝਾਉਣ ਵਾਲਾ ਹਰ ਤਰੀਕੇ ਨਾਲ ਸਮਝਾਉਂਦਾ ਕਿ ਨਸ਼ਾ ਮਾੜਾ ਵਾ, ਹਰ ਤਰੀਕੇ ਨਾਲ ਬੁਰੀ ਗੱਲ ਵੀ ਕਰਦਾ ਵਾ, ਚੰਗੀ ਵੀ ਕਰਦਾ। ਚੰਗੇ ਕਹਿਣ ਦਾ ਕੋਈ ਸਮਝ, ਜੇ ਕੋਈ ਬੁਰੀ ਕਰੂ ਫਿਰ ਹੀ ਕਿਤੇ ਟਿਕਾਣੇ ਸੱਟ ਵੱਜਦੀ ਆ, ਪਰ ਸਾਡੇ ਕੋਈ ਸੱਟ ਨਹੀਂ ਕੰਮ ਕਰਦੀ, ਹੈ ਨਾ। ਤੇ ਇਹ ਆ ਕਿ ਹਰ ਇੱਕ ਨੇ ਆਪਣਾ ਰੋਲ ਅਦਾ ਕੀਤਾ ਵਾ, ਚੰਗਿਆਂ ਨੇ ਆਪਣਾ ਰੋਲ ਅਦਾ ਕੀਤਾ ਵਾ, ਸਾਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਜਦੋਂ ਬੰਦਾ ਆਪ ਹੀ ਨਾ ਮੰਨੇ ਤੇ ਕੋਈ ਕੀ ਕਰੂ ਉੱਥੇ।
ਜਦੋਂ ਗੁਰੂ ਦੇ ਲੜ ਲੱਗਣ ਦਾ ਸਮਾਂ ਆਇਆ, ਜੈਕਾਰਾ ਛੱਡਿਆ, ਅਰਦਾਸ ਹੋਈ, ਨਸ਼ਾ ਛੱਡਣ ਦਾ ਮਨ ਬਣਾ ਲਿਆ, ਕਿੰਨਾ ਸਮਾਂ ਔਖਾ ਕੱਢਿਆ ਨਸ਼ੇ ਤੋਂ ਬਿਨਾਂ? ਤੇ ਜਾਂ ਉਸ ਦਰਮਿਆਨ ਕਦੀ ਮਨ 'ਚ ਖਿਆਲ ਆਇਆ ਕਿ ਕਰ ਲਈਏ, ਚਲੋ ਛੱਡੀਏ?
ਵੇਖੋ ਜੀ, ਉਸ ਤੋਂ ਬਾਅਦ 'ਚੋਂ ਨੀਂਦ 'ਤੇ ਵੀ ਫਰਕ ਪੈਂਦਾ ਵਾ ਅਤੇ ਆਪਣੇ ਵਰਕਆਊਟ 'ਤੇ ਵੀ ਫਰਕ ਪੈਂਦਾ ਵਾ ਕਿ ਬੰਦੇ ਨੂੰ ਤਰੇਲੀਆਂ ਵੀ ਹੁੰਦੀਆਂ ਅਤੇ ਕੰਮ ਬੰਦੇ ਕੋਲ ਹੁੰਦਾ ਨਹੀਂ ਹੈ ਨਾ। ਉਹ 'ਚ ਕੋਈ ਏਡੀ ਆਪਣੇ ਸਟੈਮਿਨਾ ਨਹੀਂ ਰਹਿ ਜਾਂਦਾ ਕਿ ਮੈਂ ਆਪਣਾ ਕੋਈ ਕੰਮ ਕਰਾਂ। ਅਤੇ ਪਰ ਫਿਰ ਵੀ ਮੈਂ ਆਪਣੇ ਨੌਕਰ ਨੂੰ ਆਖਿਆ ਹੁੰਦਾ ਕਿ ਤੂੰ ਮੈਨੂੰ ਆਪਣੇ ਨਾਲ ਲਾ ਕੇ ਹਰ ਇੱਕ ਕੰਮ 'ਤੇ ਮੈਨੂੰ ਨਾਲ ਰੱਖਣਾ ਵਾ। ਜੇ ਪੱਠੇ ਵੱਢਣ ਜਾਣਾ ਤੂੰ ਮੈਨੂੰ ਨਾਲ ਲੈ ਜਾਣਾ ਵਾ, ਜੇ ਤੂੰ ਖਾਦ ਪਾਉਂਦੇ ਆ ਤਾਂ ਮੈਨੂੰ ਨਾਲ ਲੈ ਜਾਣਾ ਵਾ। ਕਿ ਬਹੁਤਾ ਨਹੀਂ, ਥੋੜ੍ਹਾ ਮੇਰੇ ਕੋਲ ਕੰਮ ਮੇਰੇ ਸਰੀਰ ਕੋਲ ਜਿਹੜਾ ਮੈਂ ਲਈ ਜਾਵਾਂ ਅਤੇ ਥੋੜ੍ਹਾ ਜਿਹਾ ਮੈਂ ਟਾਈਮ ਸਪੈਂਡ ਕਰਾਂ ਉਹਦੇ ਨਾਲ। ਅਤੇ ਰਾਤ ਨੂੰ ਅਸੀਂ ਕੀਰਤਨ 'ਤੇ ਚਲੇ ਜਾਂਦੇ ਹਾਂ, ਕਿਉਂਕਿ ਬਾਬਾ ਜੀ ਨੇ ਮੁੰਡਿਆਂ ਨੂੰ ਹਦਾਇਤ ਕੀਤੀ ਕਿ ਇਹਨੂੰ ਪੰਡਤ ਨੂੰ ਇਕੱਲਾ ਨਾ ਛੱਡਿਓ, ਇਹਨੂੰ ਆਪਣੇ ਨਾਲ ਰੱਖਿਓ, ਇਹ ਆਪਣੇ ਜੁੱਟ 'ਚ ਫਿਰ ਨਾ ਰਲ ਜੇ ਕਿਤੇ ਜਾ ਕੇ। ਅਤੇ ਮੇਰੇ ਸੱਜਣਾਂ ਦਾ ਵੀ ਬੜਾ ਧੰਨਵਾਦ ਵਾ ਜਿਨ੍ਹਾਂ ਮੇਰਾ ਇਹ ਖਿਆਲ ਰੱਖਿਆ।
ਕਿੰਨਾ ਕੁ ਅੰਤਰ ਸਮਝਦੇ ਹੋ ਜਦੋਂ ਗੁਰੂ ਦੇ ਜਹਾਜ਼ੇ ਨਹੀਂ ਸੀ ਚੜ੍ਹੇ ਤੇ ਨਸ਼ੇ ਦੇ ਵੱਲ ਨੂੰ ਤੁਰੇ ਫਿਰਦੇ ਸੀ, ਤੇ ਅੱਜ ਜਦੋਂ ਗੁਰੂ ਦਾ ਲੋਰ ਚੜ੍ਹ ਗਿਆ, ਗੁਰੂ ਦੀ ਲੜ ਲੱਗ ਗਏ, ਅੱਜ ਕਿੰਨਾ ਕੁ ਅੰਤਰ?
ਵੇਖੋ ਜੀ, ਅੰਤਰ ਤਾਂ ਬੜਾ ਵਾ। ਉਦੋਂ ਹਰ ਕੋਈ ਸਾਨੂੰ ਆਂਹਦੇ ਕਿ ਲਾਗੇ ਨਾ ਲੱਗੇ, ਅਤੇ ਹੁਣ ਹਰ ਕੋਈ ਗਲ ਨਾਲ ਲਾਉਂਦਾ ਵਾ ਅਤੇ ਬੜਾ ਚਾਅ ਮਲਹਾਰ ਕਰਦਾ ਵਾ।
ਕੀਰਤਨ ਕਰਨ ਜਾਂਦੇ ਹੋ ਫਿਰ ਡਾਕਟਰ ਸਾਹਿਬ ਨਾਲ?
ਹਾਂਜੀ, ਕੀਰਤਨ 'ਤੇ ਜਾਈਦਾ ਵਾ ਅਤੇ ਜਦੋਂ ਜਦੋਂ ਲਾਗੇ ਲਾਗੇ ਹੋਵੇ, ਕਿਉਂ ਹੁਣ ਥੋੜ੍ਹਾ ਆਪਣਾ ਕੰਮ ਹੈਗਾ ਵਾ ਡੇਅਰੀ ਫਾਰਮਿੰਗ ਦਾ, ਉਹਦੇ ਵਿੱਚ ਥੋੜ੍ਹਾ ਜ਼ਿਆਦਾ ਸਰੀਰ ਨੂੰ ਐਗਜ਼ਰਸ਼ਨ ਹੋ ਜਾਂਦੀ ਹੈ, ਥਕਾਵਟ ਹੋ ਜਾਂਦੀ, ਕੰਮ ਜ਼ਿਆਦਾ ਨਹੀਂ ਨਿਕਲਿਆ ਜਾਂਦਾ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ, ਕਿਉਂਕਿ ਇੱਕ ਛੇਵਾਂ ਦਰਿਆ ਪੰਜਾਬ 'ਚ ਵਗਣ ਲੱਗ ਪਿਆ ਨਸ਼ੇ ਦਾ, ਜੇ ਉਹਨਾਂ ਨੇ ਛੱਡਣਾ ਹੋਵੇ ਤਾਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਹਰ ਇੱਕ ਵੀਰਾਂ ਭਰਾਵਾਂ ਨੂੰ ਇਹੋ ਹੀ ਸਲਾਹ ਤਾਂ ਨਹੀਂ ਕਹਿ ਸਕਦੇ, ਹੱਥ ਜੋੜ ਕੇ ਬੇਨਤੀ ਆ ਕਿ ਇਹ ਨਸ਼ਾ ਜਿਹੜਾ ਵਾ ਆਪਣੇ ਘਰੋਂ ਅਤੇ ਆਪਣੇ ਸਰੀਰ ਤੋਂ ਲਾਹੋ, ਕਿਉਂਕਿ ਇਹਨੇ ਤੁਹਾਡੀ ਆਉਣ ਵਾਲੀ ਪੀੜ੍ਹੀ ਵੀ ਖਰਾਬ ਕਰ ਦੇਣੀ ਹੈ। ਹੁਣ ਦਾ ਸਮਾਂ ਤਾਂ ਤੁਹਾਡਾ ਅਤੇ ਪੈਸਾ ਤੁਹਾਡਾ ਖਰਾਬ ਕਰਨਾ ਹੀ ਕਰਨਾ ਵਾ। ਇਹ ਕਰਕੇ ਹੱਥ ਜੋੜ ਕੇ ਬੇਨਤੀ ਆ, ਇਹਨੂੰ ਆਪਣੇ ਗਲ ਤੋਂ ਇਹ ਕੋਹੜ ਨੂੰ ਲਾਹੋ।
ਬਿਲਕੁਲ, ਇਹ ਕੋਹੜ ਆ, ਕਹਿੰਦੇ ਕਿ ਇਹ ਕੋਹੜ ਨੂੰ ਲਾਹ ਦਿਓ ਤਾਂ ਕਿ ਤੁਸੀਂ ਆਪਣਾ ਜੀਵਨ ਸੁਖਾਲਾ ਕਰ ਸਕੋ। ਜਿੱਥੇ ਆਪਣਾ ਜੀਵਨ ਸੁਖਾਲਾ ਕਰ ਸਕੋ, ਉੱਥੇ ਆਪਣੇ ਮਾਪਿਆਂ ਦਾ ਵੀ। ਸਾਡੇ ਨਾਲ ਸੁਧੀਰ ਸਿੰਘ ਹੁਣਾਂ ਦੀ ਧਰਮ ਪਤਨੀ ਮੌਜੂਦ ਆ। ਕੀ ਨਾਮ ਹੈ ਜੀ?
ਅੰਜੂ ਚਾਬਾ ਜੀ।
ਅੰਜੂ, ਕਿਸ ਤਰ੍ਹਾਂ ਦਾ ਅੱਜ, ਪਹਿਲਾਂ ਅੱਜ ਦਾ ਮਾਹੌਲ ਦੱਸੋ, ਅੱਜ ਕੀ ਫੀਲ ਕਰਦੇ ਹੋ?
ਵੇਖੋ ਸਰ, ਅੱਜ ਦਾ ਮਾਹੌਲ ਇਹ ਜੇ ਕਿ ਅੱਜ ਬਹੁਤ ਵਧੀਆ ਮਾਹੌਲ ਆ ਸਾਡਾ, ਚੰਗਾ ਇਹਨਾਂ ਦਾ ਨਾਮ ਆ, ਸਾਰੇ ਰਿਸਪੈਕਟ ਕਰਦੇ ਆ, ਵਧੀਆ ਲਾਈਫ ਜੀ ਰਹੇ ਆ।
ਤੇ ਜਦੋਂ ਨਸ਼ਾ ਕਰਦੇ ਸੀ ਉਦੋਂ ਘਰ ਦੇ ਕੀ ਹਾਲਾਤ ਸਨ?
ਹਾਲਾਤ ਤੇ ਵੇਖੋ ਸਰ, ਚੰਗਾ ਘਰ ਸੀਗਾ, ਹਾਲਾਤ ਤੇ ਠੀਕ ਸੀਗੇ, ਪਰ ਜਦੋਂ ਬੰਦਾ ਨਸ਼ੇ ਕਰਨ ਲੱਗ ਪੈਂਦਾ ਫਿਰ ਆਟੋਮੈਟਿਕਲੀ ਹਾਲਾਤ ਜਿਹੜੇ ਘਰ ਦੇ ਖਰਾਬ ਹੋ ਜਾਂਦੇ ਆ। ਹਾਂਜੀ, ਫਿਰ ਰੋਟੀ ਜਿਹੜੀ ਬਣੀ ਉਹ ਵੀ ਰਹਿ ਜਾਂਦੀ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਉਹਨਾਂ ਨੌਜਵਾਨਾਂ ਨੂੰ, ਕਿਉਂਕਿ ਤੁਸੀਂ ਇਹ ਸਭ ਕੁਝ ਆਪਣੇ ਪਰਿਵਾਰ 'ਚ ਹੰਢਾਇਆ, ਜਿਹੜੇ ਅੱਜ ਮਾਵਾਂ ਕਲਪਦੀਆਂ ਨੇ ਕਿ ਜਿਨ੍ਹਾਂ ਦੇ ਪੁੱਤ ਨਸ਼ਿਆਂ 'ਚ ਪੈ ਗਏ, ਉਹਨਾਂ ਨੂੰ ਕੀ ਕਹੋਗੇ ਕਿ ਨਸ਼ੇ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ, ਮੈਂ ਤੇ ਇਹ ਵੀ ਕਹੂੰਗੀ ਕਿ ਨਸ਼ਾ ਇਹੋ ਜਿਹਾ ਕੋਹੜ ਆ ਕਿ ਜਿਹੜਾ ਇੱਕ ਵਾਰੀ ਲੱਗ ਜੇ ਫਿਰ ਬੰਦਾ ਇਸ ਦਲਦਲ ਚੋਂ ਨਿਕਲਦਾ ਨਹੀਂ ਆ। ਮੈਂ ਤੇ ਇਹੀ ਕਹੂੰਗੀ ਕਿ ਸਾਰੇ ਮੇਰੇ ਭੈਣ ਭਰਾ ਜਿਹੜੇ ਵੀਰ ਮਾੜੀਆਂ ਇਹਨਾਂ ਸੰਗਤੀ 'ਚ, ਮਾੜੇ ਨਸ਼ਿਆਂ 'ਚ, ਕੰਮਾਂ 'ਚ ਪਏ ਆ, ਉਹ ਇਹ ਨਸ਼ੇ ਨੂੰ ਤਿਆਗਣ ਤੇ ਆਪਣੀ ਚੰਗੀ ਲਾਈਫ ਜੀਉਣ। ਬਾਕੀ ਬਾਬਾ ਜੀ ਦੀ ਮਿਹਰ ਨਾਲ, ਉਹਨਾਂ ਦੇ ਓਟ ਆਸਰੇ ਦੇ ਨਾਲ ਅੱਜ ਸਾਡਾ ਜੀਵਨ ਜਿਹੜਾ ਬੜਾ ਵਧੀਆ ਚੱਲਣ ਡਿਆ ਤੇ ਮੈਂ ਇਹੋ ਹੀ ਕਹਾਂਗੀ ਲੋਕਾਂ ਨੂੰ ਕਿ ਨਸ਼ਾ ਛੱਡ ਕੇ ਚੰਗਾ ਜੀਵਨ ਜੀਣ।
ਸੁਧੀਰ ਸਿੰਘ ਚਾਬਾ, ਜਿਨ੍ਹਾਂ ਦੇ ਜੀਵਨ ਤੇ ਝਾਤ ਪਾਈ, ਜ਼ਰੂਰਤ ਹੈ ਸੁਧੀਰ ਸਿੰਘ ਚਾਬਾ ਦੇ ਜੀਵਨ ਤੋਂ ਸਿੱਖਣ ਦੀ। ਜਿਹੜੇ ਨੌਜਵਾਨ ਨਸ਼ਾ ਕਰ ਰਹੇ ਨੇ ਜਾਂ ਕਰਨ ਦਾ ਸੋਚਦੇ ਨੇ, ਉਹ ਇੱਕ ਵਾਰ ਸੁਧੀਰ ਸਿੰਘ ਚਾਬਾ ਹੋਣਾਂ ਦੀ ਗੱਲ ਜ਼ਰੂਰ ਸੋਚ ਲੈਣ, ਕਿਉਂਕਿ ਗੁਰੂ ਦੇ ਜੈਕਾਰੇ 'ਚ ਜੇ ਇੰਨੀ ਤਾਕਤ ਹੈ, ਤੁਸੀਂ ਅੰਦਾਜ਼ਾ ਕਰੋ ਕਿ ਗੁਰੂ ਦੀ ਗੁਰਬਾਣੀ 'ਚ ਕਿੰਨੀ ਤਾਕਤ ਹੋਈ, ਜਿਸ ਦੇ ਸੁਧੀਰ ਸਿੰਘ ਚਾਬਾ ਲੜ ਲੱਗੇ, ਅੰਮ੍ਰਿਤ ਛਕਿਆ ਤੇ ਗੁਰੂ ਦੇ ਜਹਾਜ਼ੇ ਚੜ੍ਹੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।